ਮਿੱਤਰੋ, ਜਦੋਂ ਨਾ ਛੱਬੀ ਨਵੰਬਰ ਨੂੰ ਦਿੱਲੀ ਗਏ ਤੇ ਦਿੱਲੀ ਜਾ ਕੇ ਅੰਦੋਲਨ ਸ਼ੁਰੂ ਹੋਇਆ ਤੇ ਬਾਈ ਦੀਪ ਸਿੱਧੂ ਵਰਗੇ ਯੋਧੇ ਔਰ ਕਿੰਨੀ ਪੰਜਾਬ ਦੀ ਜਵਾਨੀ ਜਿਨ੍ਹਾਂ ਨੇ ਬੈਰੀਗੇਟ ਪੱਟ ਸੁੱਟੇ, ਚੱਕ ਚੱਕ ਕੇ ਘੱਗਰ ਦਰਿਆ 'ਚ ਮਾਰੇ, ਅੱਗੇ ਕਿੰਨੀ ਫੋਰਸ ਆਈ, ਕੋਈ ਮਿਲਿਆ, ਸਭ ਨੂੰ ਜਵਾਨੀ ਪਾਸੇ ਕਰਦੀ ਗਈ ਤੇ ਤੱਥਾਂ ਨਾਲ ਕਰਦੀ ਗਈ।
ਰਾਹ ਇੱਧਰ ਦੀ ਮਿਲੇ
ਬਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ, ਤੁਹਾਡੇ ਕੋਲੇ ਤੱਥ ਹੋਣੇ ਚਾਹੀਦੇ ਆ ਮਿੱਤਰੋ। ਤਾਂ ਆਹ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ ਨਾ, ਇਹ ਉਸ ਦਿਨ ਦੀ ਹੈ।
ਇਹ ਤਾਂ ਹੁਣ
ਸਭ ਤੋਂ ਪਹਿਲਾਂ ਬੰਗਲਾ ਸਾਹਿਬ ਜਾ ਕੇ ਮੱਥਾ ਬਾਈ ਦੀਪ ਸਿੱਧੂ ਵਰਗਿਆਂ ਨੇ ਟੇਕਿਆ।
ਬਾਈ ਇਹ ਰਾਹ
ਇਹ ਨਹੀਂ ਜਿਵੇਂ ਯੂਨੀਅਨ ਵਾਲੇ ਲੀਡਰਾਂ ਦੇ ਆ, ਜਿਹੜੇ ਕਹਿੰਦੇ ਆ ਟਟੀਰੀ ਵਾਂਗੂ ਕਿ ਸਾਡੇ ਸਿਰ ਤੇ ਰੱਬ ਖੜ੍ਹਾ ਹੈ, ਜਿਵੇਂ ਗੱਡੇ ਦੇ ਥੱਲੇ ਨਹੀਂ ਤੁਰਿਆ ਜਾਂਦਾ ਹੁੰਦਾ ਤੇ ਉਹ ਆਂਹਦਾ ਹੁੰਦਾ ਮੇਰੇ ਸਿਰ ਤੇ ਗੱਡਾ ਚੱਲਦਾ, ਉਵੇਂ ਸੀ। ਪਰ ਇਹਨਾਂ ਨੇ ਜਵਾਨੀ ਦੀ ਕਦਰ ਨਹੀਂ ਕਰੀ ਮਿੱਤਰੋ। ਉਹ ਹੀਰੇ ਜਿਨ੍ਹਾਂ ਕੋਲੇ ਪੌਸ਼ ਕਾਰਾਂ ਸੀ, ਜਿਹੜੇ ਅਰਸ਼ ਤੇ ਸੀ, ਫਰਸ਼ ਤੇ ਆ ਗਏ ਤੇ ਅਖੀਰ ਵਿਚਾਰੇ ਉਹ ਯਾਰ ਮੇਰੇ ਬੜਾ ਯਾਦ ਹੈ ਜਦੋਂ ਥਲੀ ਦੀ ਇੰਟਰਵਿਊ 'ਚ ਦੀਪ ਨੇ ਆਖਿਆ, ਕਹਿੰਦਾ ਯਾਰ ਮੈਨੂੰ ਇਗਨੋਰ ਕਰਦੇ ਆ, ਕਹਿੰਦਾ ਇਹ ਕਹਿੰਦੇ ਆ, ਕਹਿੰਦਾ ਇਹ ਅਹਿਸਾਸ ਕਰਾਉਂਦੇ ਆ ਕਿ ਤੂੰ ਇੱਥੋਂ ਚਲਿਆ ਜਾ।
ਉਹਨਾਂ ਝਰੀਟਾਂ ਤੋਂ ਕੀ ਡਰ ਕਰੂਗੀ। ਇੱਕ ਮਿੰਟ।
ਕਿੱਡਾ ਵੱਡਾ ਉਹ ਬੰਦੇ ਦਾ ਦਿਲ ਸੀ ਯਾਰ ਉਹ। ਤਾਂ ਤੁਸੀਂ ਵੀ ਉਹ ਵੀਡੀਓ ਦੇਖੋ ਨਾਲ ਨਾਲ ਮੇਰੇ ਭਰਾ, ਕਿਵੇਂ ਉਹ ਯੋਧੇ ਨੇ ਯਾਰ ਕੁਰਬਾਨੀ ਦਿੱਤੀ, ਆਪਦਾ ਸਾਰਾ ਕਰੀਅਰ ਤਬਾਹ ਕਰਤਾ। ਤੇ ਇਹ ਬੰਦੇ ਵਿਰਲੇ ਹੁੰਦੇ ਐ, ਨਹੀਂ ਤਾਂ ਲੋਕਾਂ ਨੇ ਸਾਊਂਡ ਵੇਚ ਕੇ, ਸਟੇਜਾਂ ਦਾ ਸਮਾਨ ਵੇਚ ਕੇ ਆਪਦੇ ਘਰ ਭਰੇ।
ਬਾਈ ਕੰਡੇ ਆ ਪੂਰੇ।
ਤਾਂ ਮਿੱਤਰੋ, ਕੱਚੇ ਰਾਹਾਂ ਵਿੱਚ ਦੀ ਤੇ ਅੱਗੇ ਤੁਹਾਨੂੰ ਪਤਾ ਹੈ ਉਹਦੇ 'ਚ ਕੋਈ ਪਾਣੀ ਵਗਾ ਲੈਂਦਾ ਹੈ, ਟੋਏ ਪੱਟੇ ਹੁੰਦੇ ਆ, ਅਨੇਕਾਂ ਔਕੜਾਂ ਜਰ ਕੇ ਯਾਰ, ਕਿਉਂਕਿ ਜਜ਼ਬਾਤੀ ਆਦਮੀ ਸੀ ਬਾਈ ਦੀਪ ਸਿੱਧੂ ਤੇ ਉਹ ਅੰਦਰਲੀ ਗੱਲ ਨਹੀਂ ਜਾਣਦਾ ਸੀ।
ਆ ਜਾਓ।
ਇਹ ਨਹੀਂ ਸੀ ਕਿ ਯੂਨੀਅਨ ਦੇ ਲੀਡਰਾਂ ਵਾਂਗੂ ਕਿ ਜਿੱਥੇ ਸਾਨੂੰ ਅੱਗੇ ਪੁਲਿਸ ਰੋਕੂਗੀ ਨਾ, ਸਰਕਾਰ ਰੋਕੂਗੀ, ਅਸੀਂ ਉੱਥੇ ਬਹਿ ਜਾਂਗੇ। ਪਰ ਇਹਨਾਂ ਦਾ ਟੀਚਾ ਸੀ ਬਾਈ ਦੀਪ ਸਿੱਧੂ ਵਰਗਿਆਂ ਦਾ, ਪੰਜਾਬ ਦੀ ਜਵਾਨੀ ਦਾ, ਕਿ ਦਿੱਲੀ ਪਹੁੰਚਣਾ ਹੀ ਪਹੁੰਚਣਾ। ਤੇ ਮੈਂ ਅੱਗੇ ਵੀ ਇੱਕ ਦਿਨ ਬੋਲਿਆ ਸੀ, ਛੱਬੀ ਜਨਵਰੀ ਨੂੰ ਸਾਰੀ ਗੱਲ ਯਾਦ ਆ ਗਈ ਜਦੋਂ ਬਾਈ ਦੀਪ ਸਿੱਧੂ ਵਰਗਿਆਂ ਨੇ ਬੜੀ ਪਲੈਨਿੰਗ ਨਾਲ ਇੱਕ ਇਤਿਹਾਸ ਰਚਤਾ ਕਿ ਜੇਕਰ ਲਾਲ ਕਿਲੇ ਤੇ ਸਾਡੇ ਪੁਰਖਿਆਂ ਨੇ ਝੰਡਾ ਝੁਲਾਇਆ, ਰੇਤੇ 'ਚ ਦਰੀ ਤੇ ਸੌਵੇਂ।
ਇੱਕ ਯਾਰ ਕੁੜਤੇ ਪਜਾਮੇ ਤੇ ਆ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਪੰਜਾਬ ਦੀ ਜਵਾਨੀ ਨੇ ਚੜਾਇਆ।
ਬਹੁਤ ਧੰਨਵਾਦ। ਸ਼ੇਅਰ ਕਰਿਓ, ਸਤਿ ਸ਼੍ਰੀ ਅਕਾਲ। ਤਾਂ ਸ਼ੇਅਰ ਕਰਿਓ ਮਿੱਤਰੋ, ਜਿਹੜੇ ਬੰਦੇ ਨੇ ਬਾਈ ਦੀਪ ਸਿੱਧੂ ਨੇ ਯਾਰ ਇੱਕ ਪੰਜਾਬ ਦੇ ਲੇਖੇ ਆਪਦਾ ਕਰੀਅਰ ਤੇ ਆਪਦੀ ਜ਼ਿੰਦਗੀ ਲਾਤੀ।
ਸ਼ੇਅਰ ਕਰਿਓ ਮੇਰੇ ਭਰਾ, ਜਿੰਨੇ ਬਾਈ ਦੀਪ ਸਿੱਧੂ ਨੂੰ ਪਿਆਰ ਕਰਦੇ ਹੋ, ਪੰਜਾਬ ਦੀ ਜਵਾਨੀ ਨੂੰ ਪਿਆਰ ਕਰਦੇ ਹੋ, ਕਿਸਾਨੀ ਨੂੰ ਪਿਆਰ ਕਰਦੇ ਹੋ, ਕਿਉਂਕਿ ਇੱਕ ਬੰਦੇ।
ਧੰਨਵਾਦ, ਸਤਿ ਸ਼੍ਰੀ ਅਕਾਲ।